ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਪਾਣੀ ਦੀ, ਕਿਉਂਕਿ ਪਾਣੀ ਜਦੋਂ ਅਪ੍ਰੈਲ ਆਉਂਦੀ ਹੈ ਤੇ ਜਿਵੇਂ ਜਿਵੇਂ ਕਣਕ ਦੀ ਵਢਾਈ ਅਗਾਂਹ ਜਾਣੀ ਹੈ, ਉਵੇਂ ਉਵੇਂ ਪਾਣੀ ਦੀ ਚਰਚਾ ਮੁੜ ਸ਼ੁਰੂ ਹੋ ਜਾਂਦੀ ਹੈ। ਨਵੰਬਰ 'ਚ ਆ ਕੇ ਖਤਮ ਹੋ ਜਾਂਦੀ ਹੈ, ਕੋਈ ਪਾਲਿਸੀ ਨਹੀਂ, ਕੋਈ ਨੀਤੀ ਨਹੀਂ ਬਣਦੀ, ਪਰ ਅਪ੍ਰੈਲ ਤੋਂ ਆ ਕੇ ਇਹ ਦੁਬਾਰਾ ਸ਼ੁਰੂ ਹੋ ਜਾਂਦੀ ਹੈ। ਤੇ ਇਸੇ ਦੇ ਵਿੱਚ ਜਿਹੜਾ ਹੁਣ ਇਸ ਵਾਰੀ ਵੀ ਸਰਕਾਰ ਨੇ ਜਿਹੜੀ ਸਭ ਤੋਂ ਪਹਿਲਾਂ ਇਹ ਚਰਚਾ ਸ਼ੁਰੂ ਕਰਤੀ ਹੈ, ਸਰਕਾਰ ਨੇ ਇੱਕ ਆਰਡਰ ਪਾਸ ਕੀਤਾ ਹੈ ਕਿ ਇਸ ਵਾਰੀ ਝੋਨੇ ਦੀ ਜਿਹੜੀ ਲਵਾਈ ਹੈਗੀ ਆ, ਉਹ 1 ਜੂਨ ਤੋਂ ਸ਼ੁਰੂ ਹੋ ਜਾਏਗੀ। ਹੁਣ ਇੱਥੇ ਸੋਚਣ ਵਾਲੀ ਗੱਲ ਹੈ ਕਿ 1 ਜੂਨ ਯਾਨੀ ਕਿ 30 ਜੂਨ ਤਾਈਂ ਸਾਡੇ ਮੌਨਸੂਨ ਆਉਂਦਾ, ਉਹ ਪੀਕ ਗਰਮੀ, ਜਿਹੜਾ ਪਿਛਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਪਾਣੀ ਦਾ ਰੌਲਾ ਪਿਆ ਹੈਗਾ ਕਿ ਪਾਣੀ ਡੂੰਘਾ ਜਾ ਰਿਹਾ, ਪਾਣੀ ਨੂੰ ਬਚਾਉਣਾ ਚਾਹੀਦਾ, ਰੇਗਿਸਤਾਨ ਬਣ ਰਿਹਾ, ਇਹ ਹੁਣ ਦੁਬਾਰਾ ਸ਼ੁਰੂ ਹੋਣ ਲੱਗਿਆ ਹੈਗਾ, ਕਿਉਂਕਿ ਇਹ ਸਾਰੀਆਂ ਅਖਬਾਰਾਂ, ਸੋਸ਼ਲ ਮੀਡੀਆ, ਹੋਰ ਇਲੈਕਟ੍ਰੋਨਿਕ ਮੀਡੀਆ ਸਭ ਦੇ ਵਿੱਚ ਹੁਣ ਇਹ ਚਰਚਾ ਸ਼ੁਰੂ ਹੋ ਜਾਣੀ ਹੈ। ਸਰਕਾਰ ਤੇ ਬੁੱਧੀਜੀਵੀ ਦੋਵੇਂ ਹੀ ਇਹਦਾ ਹਿੱਸਾ ਹੋਣਗੇ। ਪਰ ਜਦੋਂ ਅਸੀਂ ਇਹਨੂੰ ਵੇਖਦੇ ਹਾਂ ਕਿ ਪਾਣੀ ਅਸੀਂ 85 ਤੋਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਨ ਲੱਗੇ, 2009 'ਚ ਆ ਕੇ ਅਸੀਂ ਇੱਕ ਜਿਹੜਾ Soil and Water Conservation 2009 Act ਬਣਾਇਆ। ਉਹਦੇ ਵਿੱਚ ਕੀ ਸੀਗਾ ਕਿ ਅਸੀਂ ਝੋਨੇ ਦੀ ਲਵਾਈ ਲੇਟ ਕੀਤੀ, 20 ਜੂਨ ਤੇ ਜਾ ਕੇ ਅਸੀਂ ਉਦੋਂ ਓਰੀਜਨਲੀ ਰੱਖੀ ਗਈ। ਉਹਦਾ ਸੀਗਾ ਕਿ ਪਾਣੀ ਜਿਹੜਾ ਹੈ ਉਹ ਥੋੜ੍ਹਾ ਜਿਹਾ ਬਚੇ, ਉਹਦੇ ਨਾਲ ਕੀ ਹੈ ਕਿ ਅਗਾਂਹ ਮੌਨਸੂਨ ਸਪਲੀਮੈਂਟ ਕਰ ਲੈਂਦਾ, ਉਸ ਚੀਜ਼ ਨੂੰ ਲੈ ਕੇ ਅਸੀਂ ਗਏ ਸੀਗੇ। ਪਰ ਚਲੋ ਸਮੇਂ ਦੇ ਨਾਲ ਥੋੜ੍ਹਾ ਬਹੁਤਾ ਅਗਾਂਹ ਪਿਛਾਂਹ ਹੁੰਦਾ ਰਿਹਾ। ਜਦੋਂ ਜਿਹੜਾ ਹੈਗਾ 22 ਤੋਂ ਪਹਿਲਾਂ ਵੀ 20-21 ਦੇ ਵਿੱਚ ਇਹਦੀ ਲਵਾਈ ਅਗੇਤੀ ਕਰਕੇ 15 ਜੂਨ ਲਿਆਤੀ ਗਈ। ਉਹ 15 ਜੂਨ ਇੱਕ ਸਟੈਂਡਰਡ ਸੈੱਟ ਹੋ ਗਿਆ। 22 ਦੇ ਵਿੱਚ ਕੀ ਕੀਤਾ ਗਿਆ ਕਿ ਇਹਨੂੰ ਚਾਰ ਜ਼ੋਨ ਦੇ ਵਿੱਚ ਹਫ਼ਤੇ ਹਫ਼ਤੇ ਦੇ ਗੈਪ ਤੇ ਵੰਡਤਾ, ਸੰਗਰੂਰ ਤੋਂ ਸ਼ੁਰੂ ਕੀਤਾ। ਇਸ ਵਾਰੀ ਵੀ ਇਹ ਕਹਿੰਦੇ ਕਿ ਚਾਰ ਜ਼ੋਨ ਦੇ ਵਿੱਚ ਹੋਏਗਾ। ਉਹ ਚਾਰ ਜ਼ੋਨ ਹਜੇ ਕਿਹੜੇ ਹੈਗੇ ਆ, ਉਹ ਕਲੀਅਰ ਨਹੀਂ ਹੈਗਾ। ਪਰ ਜਿਹੜੀ ਗੱਲ ਮੇਰੀ ਹੈਗੀ ਹੈ, ਉਹ ਇਹ ਹੈ ਕਿ ਕੀ 1 ਜੂਨ ਤੋਂ ਦੁਬਾਰਾ ਝੋਨਾ ਲਵਾਉਣ ਨਾਲ ਸਾਡਾ ਪਾਣੀ ਬਚੇਗਾ? ਜਿਹੜੇ ਸਾਇੰਸਦਾਨਾਂ ਨੇ ਉਦੋਂ ਕੋਈ ਕਰਕੇ ਪਿਛਾਂਹ ਲੈ ਕੇ ਗਏ ਸੀ, ਕੀ ਉਹ ਸਾਰੀ ਨੀਤੀ ਗਲਤ ਹੋ ਗਈ? ਕੀ ਉਹ ਹੁਣ ਕਿਸ ਤਰ੍ਹਾਂ ਪਾਣੀ ਨੂੰ ਅਸੀਂ ਇਹਦੇ 'ਚ ਤਰਕ ਆਇਆ ਕਿ ਮੋਇਸਚਰ ਕੰਟੈਂਟ ਵੱਧ ਜਾਂਦਾ, ਮੋਇਸਚਰ ਨੂੰ ਕੰਟਰੋਲ 'ਚ ਰੱਖਣ ਲਈ ਅਸੀਂ ਇਹ ਕੀਤਾ। ਹੁਣ ਇਹਦੇ 'ਚ ਮੈਂ ਥੋੜ੍ਹੀ ਜਿਹੀ ਗੱਲ ਇੱਥੇ ਹੋਰ ਕਰਦਾ ਕਿ ਜਦੋਂ ਅਸੀਂ ਇਹਨੂੰ ਗੱਲ ਕਰਦੇ ਹਾਂ, ਅਸੀਂ ਸ਼ਾਰਟ ਡਿਊਰੇਸ਼ਨ ਵਰਾਇਟੀਆਂ ਕੱਢੀਆਂ ਗਈਆਂ, ਜਿਵੇਂ ਕਿ PR 126। ਪਿਛਲੀ ਵਾਰੀ ਜਿਹੜਾ ਮੋਇਸਚਰ ਦਾ ਕੰਟੈਂਟ ਸੀਗਾ, ਉਹ ਕਿਹਾ ਗਿਆ ਕਿ ਲੇਟ ਕਰਕੇ ਹੈ। ਮੈਂ ਦਰਅਸਲ ਉਹਦੇ 'ਚ ਗੱਲ ਸਮਝਦਾ ਕਿ PR 126 ਲੋਕਾਂ ਨੇ ਪਿਛਲੀ ਵਾਰੀ ਜ਼ਿਆਦਾ ਲਾਈ, ਕਿਉਂਕਿ ਮੋਇਸਚਰ ਕੰਟੈਂਟ ਦੀ ਗੱਲ ਨਹੀਂ ਸੀਗੀ, ਗੱਲ ਸੀਗੀ ਕਿ ਪਾਣੀ ਦੀ ਬਚਤ ਹੋਵੇ। ਠੀਕ ਹੈ, ਉਹ ਲੇਟ ਵਰਾਇਟੀ ਛੇਤੀ ਪੱਕਦੀ ਹੈ, ਝਾੜ ਤਕਰੀਬਨ ਸੇਮ ਰਹਿੰਦਾ ਹੈਗਾ। ਹੁਣ ਉਹਦੇ ਸ਼ੈਲਰਾਂ ਵਾਲਿਆਂ ਨੇ ਰੌਲਾ ਪਾ ਲਿਆ ਕਿ ਜੀ ਇਹ ਟੋਟਾ ਸਾਨੂੰ ਵੱਧ ਕੱਢਦੀ ਹੈ। ਟੋਟੇ ਦੇ ਰੌਲੇ ਦੇ ਚੱਕਰ ਦੇ ਵਿੱਚ ਉਹਨਾਂ ਦੀ ਲਿਫਟਿੰਗ ਜਿਹੜੀ ਹੈ ਉਹ ਲੇਟ ਹੁੰਦੀ ਗਈ। ਹੋਇਆ ਕੀ ਕਿ ਮੰਡੀਆਂ ਦੇ ਵਿੱਚ ਢੇਰੀਆਂ ਵੱਧਦੀਆਂ ਗਈਆਂ, ਜਗ੍ਹਾ ਹੈ ਨਹੀਂ ਸੀ। ਹੁਣ ਕਿਸੇ ਦੀ 4 ਦਿਨ ਲੱਗ ਰਿਹਾ, ਕਿਸੇ ਨੂੰ 10 ਦਿਨ ਲੱਗ ਰਿਹਾ ਤੁਰਨ ਨੂੰ, ਉਹ ਢੇਰੀ ਪਈ ਹੈ, ਢੇਰੀ ਫਰੋਲੀ ਵੀ ਨਹੀਂ ਜਾ ਰਹੀ ਕਿਉਂਕਿ ਜਗ੍ਹਾ ਹੈ ਨਹੀਂ। ਹੋਇਆ ਕੀ ਕਿ ਜਿਹੜੀ ਚੀਜ਼ ਦਬੀ ਪਈ ਰਹੂਗੀ, ਉਹਦੇ ਵਿੱਚ ਥੱਲੇ ਵਾਲੀ ਚੀਜ਼ਾਂ ਨੂੰ ਮੋਇਸਚਰ ਕੰਟੈਂਟ ਵਧੂਗਾ ਹੀ ਵਧੂਗਾ। ਜੋ ਅੱਜ ਜਾ ਕੇ ਢੇਰੀ ਲਾ ਦਿਓ, ਉਹ 4 ਦਿਨਾਂ ਬਾਅਦ ਉਹਦਾ ਮੋਇਸਚਰ ਕੰਟੈਂਟ ਹੋਰ ਹੋਊਗਾ, 10 ਦਿਨਾਂ ਬਾਅਦ ਹੋਰ ਵਧੂਗਾ। ਸੋ ਗੱਲ ਅਸੀਂ ਉਸ ਚੀਜ਼ 'ਤੇ ਲਿਆਈਏ। ਹੁਣ ਜਦੋਂ ਅਸੀਂ ਇੱਕ ਪਾਸੇ ਤਾਂ ਅਸੀਂ ਸਾਰਾ ਕੁਝ ਸਿਸਟਮ 2009 ਤੋਂ ਲਾ ਕੇ 25 ਤੱਕ ਅਸੀਂ ਸੈੱਟ ਕੀਤਾ, ਇਹਨੂੰ ਲੇਟ ਕੀਤਾ, ਵਰਾਇਟੀਆਂ ਉਹ ਲੱਭੀਆਂ, ਠੀਕ ਹੈ। ਹੁਣ ਅਸੀਂ 1 ਜੂਨ 'ਤੇ ਕਰਤਾ ਮੁੜ, ਯਾਨੀ ਕਿ ਅਸੀਂ ਉਹੀ ਪੂਸਾ 44 ਜਿਹੜੀ ਹੈਗੀ ਹੈ ਬੈਨ ਕੀਤੀ ਸੀ, ਕੀ ਉਹੋ ਜਿਹੀਆਂ ਵਰਾਇਟੀਆਂ ਨੂੰ ਫੇਰ ਅਗਾਂਹ ਵਧਾ ਤਾ? ਸੋ ਇਹ ਸੋਚਣ ਦੀ ਗੱਲ ਹੈ। ਦੂਜੀ ਗੱਲ ਜਿਹੜੀ ਮੇਰੀ ਇੱਥੇ ਹੈਗੀ ਹੈ ਕਿ ਜਿਹੜੀ PR 126 'ਚ ਉਦੋਂ ਜਿਹੜਾ ਰੌਲਾ ਪਿਆ ਸੀ, ਉਹ ਰੌਲਾ ਕੀ ਸੀਗਾ ਕਿ ਉਹਦੇ 'ਚ ਤਰਕ ਜਿਹੜੇ ਆਏ, PAU ਨੇ ਕਿਹਾ ਕਿ ਜਿਹੜੀ ਇਹਦੇ ਵਿੱਚ ਟੋਟਾ ਨਹੀਂ ਹੈ, ਇਹ ਬਿਲਕੁਲ ਠੀਕ ਹੈ। ਉਹ ਬੜੀ ਲੇਟ ਆਈ, ਉਦੋਂ ਮੰਡੀਆਂ ਦੇ ਵਿੱਚ ਗਲਟ ਹੋਇਆ ਸੀ, ਉਹਦਾ ਕਾਰਨ ਮੋਇਸਚਰ ਸੀ। ਸੋ ਸਾਨੂੰ ਇਹ ਸਮਝਣਾ ਪੈਣਾ ਹੈਗਾ ਕਿ ਇਹ ਦੋਵੇਂ ਚੀਜ਼ਾਂ ਰਿਲੇਟ ਨਹੀਂ ਹੁੰਦੀਆਂ। ਹੁਣ ਹੋਣਾ ਕੀ ਹੈ ਕਿ ਪਾਣੀ ਜਿਹੜਾ ਹੈਗਾ ਉਹ ਜਦੋਂ ਅਸੀਂ ਇੱਕ ਗਰਮੀ 'ਚ ਝੋਨਾ ਲੱਗਣਾ ਸ਼ੁਰੂ ਹੋ ਗਿਆ, ਪਾਣੀ ਹੇਠਾਂ ਜਾਊਗਾ। ਹੁਣ ਇਹਦੇ ਵਿੱਚ ਕਿਸਾਨਾਂ ਦਾ ਵੀ ਨੁਕਸਾਨ ਹੈ। ਮੈਂ ਜਿਹੜੀਆਂ ਫਾਈਨੈਂਸ਼ੀਅਲੀ ਵੀ ਅਤੇ ਜਿਹੜਾ ਆਪਣਾ ਦੂਜਾ ਹੈਗਾ ਤੁਹਾਡੀ ਭੰਡੀ ਪ੍ਰਚਾਰ ਵੀ ਹੋਣਾ। ਜਿਹੜੇ ਅੱਜ ਖੁਸ਼ ਹੋ ਰਹੇ ਹੈ ਕਿ ਚਲੋ ਇੱਕ ਤੋਂ ਹੋ ਗਿਆ, ਹੁਣ ਇਹਦੇ ਵਿੱਚ ਕੀ ਕਿਤੇ ਜਿਹੜੀ ਹੈਗੀ ਹੈ ਉਹ ਸ਼ੈਲਰਾਂ ਵਾਲੀ ਲੌਬੀ ਤਾਂ ਨਹੀਂ ਇਨਵੋਲਵਡ, ਜਿਹੜੀ ਪਿਛਲੀ ਵਾਰੀ PR 126 ਤੋਂ ਚੜ੍ਹਾ ਕੇ ਜਦ ਸਰਕਾਰ ਦੇ ਬੈਨ ਕਰਨ ਦੇ ਬਾਵਜੂਦ ਪੂਸਾ 44 ਨੂੰ ਪ੍ਰਮੋਟ ਕਰਦੀ ਰਹੀ ਅਤੇ ਸਰਕਾਰ ਨਹੀਂ ਬੋਲੀ, ਕੀ ਉਹ ਤਾਂ ਨਹੀਂ ਹੁਣ ਇਹਦੇ ਵਿੱਚ ਹੈਗੇ? ਸੋ ਮੇਰੀ ਗੱਲ ਇੱਥੇ ਇੰਨੀ ਹੈ ਕਿ ਜਿਹੜੀ ਚੀਜ਼ ਅਸੀਂ ਹੁਣ ਇਹਨੂੰ ਦੇਖੀਏ ਕਿ ਅਸੀਂ ਕੀ ਕਿਵੇਂ ਫਾਈਨੈਂਸ਼ੀਅਲੀ ਲੋਅਰਿੰਗ ਸਾਨੂੰ ਪਾਉਣੀ ਹਰ ਵਾਰੀ ਪੈਂਦੀ ਹੈਗੀ ਹੈ, 10-10 ਫੁੱਟ ਲੋਅਰਿੰਗ ਪੈ ਜਾਂਦੀ ਹੈ। ਲੋਅਰਿੰਗ ਥੱਲੇ ਜਾਣ ਨਾਲ ਮੋਟਰ ਵੀ ਵੱਡੀ ਕਰਨੀ ਪੈਂਦੀ ਹੈ, ਇਹ ਕਿਸਾਨ ਦੇ ਉੱਤੇ ਹੀ ਖਰਚਾ ਪੈਣਾ, ਠੀਕ ਹੈ। ਉੱਧਰੋਂ ਹੋਣਾ ਕੀ ਹੈ ਕਿ ਜਿਹੜੀ ਸਾਰੇ ਬੁੱਧੀਜੀਵੀਆਂ ਨੇ, ਸਰਕਾਰਾਂ ਨੇ ਵੀ ਉਦੋਂ ਕਹਿਣਾ ਕਿ ਕਿਸਾਨ ਸਾਡੀ ਗੱਲ ਸੁਣਦੇ ਨਹੀਂ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਸਰਕਾਰ ਇਹਨੂੰ ਪੰਜਾਬ ਨੂੰ ਰੇਗਿਸਤਾਨ ਬਣਾਉਣ 'ਤੇ ਲੱਗੇ ਆ। ਇਹ ਗੱਲਾਂ ਮੁੜ ਸਾਡੇ ਹੀ ਸਿਰ 'ਤੇ ਪੈਣੀਆਂ ਹੈਗੀਆਂ।
ਸਰਕਾਰ ਨੂੰ ਇਸ ਵੇਲੇ ਸੋਚਣ ਦੀ ਲੋੜ ਹੈਗੀ ਹੈ ਕਿ ਜਿਹੜੀ ਚੀਜ਼ਾਂ ਪਾਲਿਸੀਆਂ ਅਸੀਂ ਪਹਿਲਾਂ ਬਣਾਈਆਂ ਸੀਗੀਆਂ, ਕੀ ਉਹ ਗਲਤ ਹੈ? ਜਿਹੜੇ ਸਾਇੰਸਦਾਨਾਂ ਨੇ ਉਸ ਵੇਲੇ ਚੀਜ਼ਾਂ ਬਣਾਈਆਂ ਸੀ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਦੂਜੀ ਗੱਲ, ਅੱਜ ਜਿਹੜੀ ਸਾਡੇ ਲਈ ਠੋਸ ਨੀਤੀ ਜਿਹੜੀ ਹੈਗੀ ਹੈ, ਖੇਤੀ ਨੀਤੀ ਨਾ ਸਾਡੇ ਕੋਲ ਹੈਗੀ ਹੈ, ਨਾ ਸਾਡੇ ਕੋਲ ਪਾਣੀ ਦੀ ਨੀਤੀ ਹੈਗੀ ਹੈ। ਡਰਾਫਟ ਖੇਤੀ ਨੀਤੀ ਉੱਥੇ ਪਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਝੋਨੇ ਦੀ ਲਵਾਈ ਲੇਟ ਕਰੋ, ਉਹਦੇ 'ਚ ਵਰਾਇਟੀਆਂ ਜਿਹੜੀਆਂ ਥੋੜ੍ਹੇ ਟਾਈਮ ਵਾਲੀਆਂ ਸਮਾਂ ਯੂਜ਼ ਕਰੋ। ਕਈ ਜ਼ੋਨ 'ਚ ਤਾਂ ਉਹਨਾਂ ਨੇ ਬੈਨ ਕਰਨ ਦੀ ਗੱਲ ਵੀ ਕਹੀ ਸੀ, ਪਰ ਉਹਦੇ 'ਤੇ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਜੇ ਲੋੜ ਹੈ ਤਾਂ ਉਹਦੇ 'ਚ ਚੇਂਜਸ ਲਿਆਓ ਨਾ, ਕੋਈ ਇੱਕ ਪੁਖਤਾ ਪਲਾਨ ਤਾਂ ਹੋਵੇ। ਬੋਸਟਨ ਕੰਸਲਟੈਂਸੀ ਗਰੁੱਪ ਨੇ ਜਿਹੜੀ ਪੰਜਾਬ ਨੂੰ ਖੇਤੀ ਨੀਤੀ ਬਣਾ ਕੇ ਦੇਣੀ ਸੀ, ਉਹ ਕੀ ਦਿੱਤੀ, ਕੀ ਸੁਝਾਅ ਆਏ, ਇਹ ਹਜੇ ਤੱਕ ਜਨਤਕ ਨਹੀਂ ਕੀਤੇ ਗਏ। ਠੀਕ ਹੈ, ਹੁਣ ਇੱਕ ਨਵਾਂ ਜਿਹੜਾ ਕੈਲੀਫੋਰਨੀਆ ਨਾਲ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਜਿਹੜਾ MOU sign ਕੀਤਾ ਹੈਗਾ, ਹੁਣ ਉਹ ਸਲਾਹ ਦੇਣਗੇ ਕਿ ਕੀ ਹੋਊਗਾ। ਦੇਖੋ, ਸਾਡੇ ਕੋਲੇ ਚੀਜ਼ਾਂ ਬਹੁਤ ਹੈ, ਸਲਾਹਾਂ ਬਹੁਤ ਕੁਛ ਹੈਗਾ ਸਾਡੇ ਕੋਲੇ, ਨਵੀਂ ਸਲਾਹ ਦੀ ਕੋਈ ਬਹੁਤੀ ਲੋੜ ਨਹੀਂ। ਪੁਰਾਣੀ ਨੂੰ ਅਸੀਂ ਚੱਜ ਨਾਲ ਬਣਾ ਕੇ ਇੰਪਲੀਮੈਂਟ ਕਰ ਲਈਏ, ਜਿਹਦੇ 'ਚ ਪਾਣੀ ਦੀ ਬਚਤ ਵੀ ਹੋਵੇ, ਜਿਹੜੀ ਲੋਕਾਂ ਦੀ ਆਮਦਨ ਵੀ ਸਥਿਰ ਰਵੇ ਅਤੇ ਕਿਸਾਨਾਂ ਨੂੰ ਵੀ ਜਿਹੜੀ ਇਹ ਸੋਚਣ ਦੀ ਲੋੜ ਹੈ ਕਿ ਉਹ ਵੀ ਇਸ ਚੀਜ਼ ਨੂੰ ਨਾਲ ਲੈ ਕੇ ਚੱਲਣ ਕਿ ਕਈ ਚੀਜ਼ਾਂ ਉਹਨਾਂ ਦੇ ਅਗਾਂਹ ਬਚਾਵ ਲਈ ਹੀ ਹੈਗੀਆਂ, ਜਿਵੇਂ ਕਿ ਪਾਣੀ ਜੇ ਬਚੂਗਾ ਤਾਂ ਖੇਤੀ ਬਚੂਗੀ। ਸੋ ਇਹ ਸਾਰੀ ਚੀਜ਼ ਸਾਨੂੰ ਇਨ ਟੋਟਲ ਸੋਚ ਕੇ ਗੱਲ ਕਰਨੀ ਚਾਹੀਦੀ ਹੈ। ਧੰਨਵਾਦ।